ਕੈਨੇਡਾ ਦੇ immigration minister Mister Mark Miller ਨੇ ਅੱਜ ਇੱਕ ਨਵੀਂ ਅਨਾਉਂਸਮੈਂਟ ਕੀਤੀ ਹੈ, ਜਿਸ ਦੇ ਤਹਿਤ ਉਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜੀ ਇੰਟਰਨੈਸ਼ਨਲ ਸਟੂਡੈਂਟ ਹੈ, ਉਹਨਾਂ ਦਾ ਐਕਸਪੀਰੀਅੰਸ ਕੈਨੇਡਾ ਵਿੱਚ ਵਧੀਆ ਬਣਾਉਣਾ ਚਾਹੁੰਦੇ ਹਾਂ। ਇੰਟਰਨੈਸ਼ਨਲ ਸਟੂਡੈਂਟਸ ਹੁਣ ਆਫ ਕੈਂਪਸ 20 ਘੰਟੇ ਦੀ ਬਜਾਏ 24 ਘੰਟੇ ਕੰਮ ਕਰ ਸਕਿਆ ਕਰਨਗੇ। ਇੱਕ ਵੀਕ ਦੇ ਵਿੱਚ 20 ਘੰਟੇ ਦੀ ਬਜਾਏ 24 ਘੰਟੇ, ਜਦੋਂ ਤੱਕ ਉਹਨਾਂ ਦੀ ਪੜ੍ਹਾਈ ਚੱਲ ਰਹੀ ਹੈ। ਮਿਸਟਰ ਮਿਲਰ ਦਾ ਕਹਿਣਾ ਹੈਗਾ ਕਿ 24 ਘੰਟਿਆਂ ਦੇ ਵਿੱਚ ਕੰਮ ਕਰਨ ਦੇ ਨਾਲ-ਨਾਲ ਉਹਨਾਂ ਦਾ ਪੜ੍ਹਾਈ ਤੇ ਫੋਕਸ ਵੀ ਠੀਕ ਰਹੇਗਾ ਤੇ ਉਹ ਕੰਮ ਵੀ ਕਰ ਸਕਣਗੇ। ਉਹ ਕਹਿੰਦੇ ਆ ਕਿ ਅਸੀਂ ਸਟੂਡੈਂਟਸ ਨੂੰ ਕੈਨੇਡਾ ਵਿੱਚ ਇੱਕ ਚੰਗਾ ਪੋਜ਼ਿਟਿਵ ਐਕਸਪੀਰੀਅੰਸ ਦੇਣਾ ਚਾਹੁੰਦੇ ਹਾਂ। ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆਫ ਕੈਂਪਸ ਕੰਮ ਕਰਨ ਦੇ ਐਲੀਜੀਬਲ ਨੇ, ਉਹ ਬ੍ਰੇਕਸ ਦੇ ਦੌਰਾਨ ਫੁੱਲ ਟਾਈਮ ਕੰਮ ਵੀ ਕਰ ਸਕਣਗੇ, ਜਿਸ ਤਰ੍ਹਾਂ ਕਿ ਸਮਰ ਤੇ ਵਿੰਟਰ ਬ੍ਰੇਕਸ। ਨਾਲ ਦੀ ਨਾਲ ਮਿਸਟਰ ਮਿਲਰ ਨੇ ਇਹ ਵੀ ਗੱਲ ਜ਼ਰੂਰ ਆਖੀ ਹੈ ਜੀ, ਉਹ ਕਹਿੰਦੇ ਜੇ ਕੋਈ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਆ ਕੇ ਲਰਨਿੰਗ ਇੰਸਟੀਚਿਊਟ, ਜਿਵੇਂ ਕਿ ਕਾਲਜ ਜਾਂ ਯੂਨੀਵਰਸਿਟੀ ਚੇਂਜ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਨਵਾਂ ਸਟੱਡੀ ਪਰਮਿਟ ਅਪਲਾਈ ਕਰਨਾ ਪਏਗਾ।